ਸਾਰਾ ਇਲਾਕਾ, ਪੂਰਾ ਪੰਜਾਬ ਇੱਥੇ ਲਗਾਤਾਰ ਧਰਨੇ ਦੇ ਰਿਹਾ ਹੈ ਔਰ ਮੈਂ ਸਮਝਦਾ ਹਾਂ ਕਿ ਇਹ ਸਰਕਾਰ ਨੂੰ ਨਿਆਂ ਦੇਣਾ ਚਾਹੀਦਾ ਹੈ। ਇਹ ਗੁਰੂ ਘਰਾਂ ਦੇ ਜੋ ਕਬਜ਼ੇ ਕੀਤੇ ਹੋਏ ਨੇ, ਇਹਨੂੰ ਤੁਰੰਤ ਹਟਾਉਣਾ ਚਾਹੀਦਾ ਹੈ। ਔਰ ਮੈਂ ਇਹ ਵੀ ਸਮਝਦਾ ਕਿ ਇੱਥੇ ਬਸ ਨਹੀਂ ਕਿ ਮੈਂ ਕਪੂਰਥਲੇ ਦੀ ਵੀ ਇੱਕ ਗੱਲ ਕਰਨੀ ਚਾਹੁੰਦਾ। ਗੁਰਦੁਆਰਾ ਸ਼੍ਰੀ ਬਾਵਿਆਂ, ਜਿਹੜਾ ਤਕਰੀਬਨ ਸੌ ਸਾਲ ਪੁਰਾਣਾ ਗੁਰਦੁਆਰਾ ਹੈ, ਜਿੱਥੇ ਗੁਰਦੁਆਰਾ ਬਾਵਿਆਂ ਦੀ ਕਮੇਟੀ ਲਗਾਤਾਰ ਸੇਵਾ ਨਿਭਾਉਂਦੀ ਆ ਰਹੀ ਹੈ, ਅੱਜ ਉੱਥੇ ਆਮ ਆਦਮੀ ਪਾਰਟੀ ਦਾ ਚੇਅਰਮੈਨ ਗੁਰਿੰਦਰ ਗੁਰਪਾਲ ਸਿੰਘ ਇੰਡੀਅਨ, ਜੋ ਇੰਪਰੂਵਮੈਂਟ ਟਰਸਟ ਦਾ ਚੇਅਰਮੈਨ ਬਣਿਆ ਹੈ, ਉਹਨੇ ਆਪਣੇ ਪਰਿਵਾਰ ਦੀ ਖਾਤਰ ਉੱਥੇ ਵੀ ਧੱਕਾ ਬਹੁਤ ਕੀਤਾ। ਤਕਰੀਬਨ ਚਾਰ ਪੰਜ ਮਹੀਨੇ ਤੋਂ ਲਗਾਤਾਰ ਉੱਥੇ ਪੁਲਿਸ ਦਾ ਕਬਜ਼ਾ ਕਰਾਇਆ ਹੋਇਆ ਹੈ ਔਰ ਇੱਥੇ ਦਾ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਲਾ ਕੇ ਦਫਾ ਇੱਕ ਸੌ ਪੰਤਾਲੀ ਲਾਈ ਹੋਈ ਹੈ। ਇੱਥੇ ਵੀ ਦਫਾ ਇੱਕ ਸੌ ਪੰਤਾਲੀ ਹੈ, ਉੱਥੇ ਕਪੂਰਥਲਾ ਵੀ ਸੌ ਦਫਾ ਇੱਕ ਸੌ ਪੰਤਾਲੀ ਹੈ। ਇਹ ਕਿੱਥੋਂ ਦਾ ਨਿਆਂ ਹੈ? ਇਹ ਸਰਕਾਰ ਨੇ ਇਹ ਗੁਰੂ ਘਰਾਂ ਦੀ ਰਾਖੀ ਕਰਨੀ ਸੀ ਜਾਂ ਇੱਥੇ ਪੁਲਿਸ ਦੇ ਪਹਿਰੇ ਲਾ ਕੇ ਸੰਗਤਾਂ ਨੂੰ ਆਪਣੇ ਅੱਜ ਸਾਹਿਬ ਸ੍ਰੀ ਗੁਰੂ ਨਾ- ਗੁ- ਛੋਟੇ ਸਾਹਿਬਜ਼ਾਦੇ, ਵੱਡੇ ਸਾਹਿਬਜ਼ਾਦੇ, ਪੰਦਰਵਾੜਾ ਸ਼ਹੀਦੀ ਦਿਹਾੜੇ ਚੱਲ ਰਹੇ ਨੇ। ਸਾਰੀਆਂ ਸੰਗਤਾਂ ਅੱਜ ਗੁਰੂ ਘਰਾਂ ਵਿੱਚ ਜਾ ਕੇ ਨਤਮਸਤਕ ਹੋ ਕੇ ਉਹਨਾਂ ਪੰਜਾਂ ਪਿਆਰਿਆਂ ਤੇ ਮਹਾਨ ਸ਼ਹੀਦਾਂ ਨੂੰ ਸ਼ਰਧਾ ਤੇ ਸਤਿਕਾਰ ਭੇਟ ਕਰਦੀਆਂ ਨੇ। ਪਰ ਸਾਡੀ ਇਹ ਪਾਰਟੀ ਅੱਜ ਦੇ ਲੋਕ ਆ ਕੇ ਰੋਜ਼ ਧਰਨੇ ਲਾ ਕੇ ਇਹ ਸਰਕਾਰ ਤੋਂ ਲਗਾਤਾਰ ਮੰਗ ਕਰ ਰਹੀ ਹੈ ਕਿ ਗੁਰਦੁਆਰਿਆਂ ਦੇ ਕਬਜ਼ੇ ਕਰਨੇ ਬੰਦ ਕਰੋ।